ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ ਤੇਈ ਦਸੰਬਰ ਦੋ ਹਜ਼ਾਰ ਤੇਈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਤੇਈ ਦਸੰਬਰ ਦੋ ਹਜ਼ਾਰ ਤੇਈ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕੁਐਸਚਨ ਨੰਬਰ ਇੱਕ, ਹਾਲ ਹੀ ਵਿੱਚ ਮਰਨ ਉਪਰੰਤ ਵੀਰ ਚੱਕਰ ਕਿਸ ਨੂੰ ਦਿੱਤਾ ਗਿਆ ਹੈ? ਹਾਂਜੀ, ਮਰਨ ਉਪਰੰਤ ਵੀਰ ਚੱਕਰ ਦਿੱਤਾ ਗਿਆ ਵੈਨੋਏ ਰਾਏ ਚੌਧਰੀ ਨੂੰ। Option number B is the right answer. ਵੈਨੋਏ ਰਾਏ ਚੌਧਰੀ ਨੂੰ ਮਰਨ ਉਪਰੰਤ ਵੀਰ ਚੱਕਰ ਦਿੱਤਾ ਗਿਆ ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਐਡਮਿਰਲ ਵੈਨੋਏ ਰਾਏ ਚੌਧਰੀ। ਨੈਕਸਟ ਕੁਐਸਚਨ ਆ ਜੀ, ਹਾਲ ਹੀ ਵਿੱਚ ਜੀ ਸੱਤ ਦੇਸ਼ਾਂ ਨੇ ਆਪਣੇ ਬਾਜ਼ਾਰ ਵਿੱਚ ਕਿਸ ਦੇਸ਼ ਦੇ ਹੀਰਿਆਂ ਦੀ ਐਂਟਰੀ ਨੂੰ ਰੋਕਣ ਦੀ ਯੋਜਨਾ ਬਣਾਈ? ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜੀ ਸੱਤ ਦੇਸ਼ਾਂ ਦੀ ਗੱਲ ਹੋ ਰਹੀ ਹੈ ਤੇ ਜੀ ਸੱਤ ਦੇਸ਼ ਕਿਹੜੇ-ਕਿਹੜੇ ਆ। ਜੀ ਸੱਤ ਦੇ ਵਿੱਚ ਸੱਤ ਹੀ ਕੰਟਰੀਜ਼ ਆ: Canada, France, Germany, Italy, U K, U S A ਅਤੇ ਜਾਪਾਨ। ਤੇ ਜੀ ਸੱਤ ਦੇਸ਼ਾਂ ਨੇ ਆਪਣੇ ਬਾਜ਼ਾਰਾਂ ਦੇ ਵਿੱਚ ਦੇਸ਼ ਦੇ ਹੀਰਿਆਂ ਦੀ ਐਂਟਰੀ ਤੇ ਰੋਕ ਲਗਾਈ ਆ। ਰੂਸ ਦੇ ਰੂਸ ਦੇ ਕੱਚਾ ਹੀਰਾ ਹੁਣ ਜੀ ਸੱਤ ਦੇ ਦੇਸ਼ਾਂ ਦੇ ਵਿੱਚ ਨਹੀਂ ਆਜ਼ਾਦ ਹੋਵੇਗਾ। ਇਹਦਾ ਮਤਲਬ ਇਹ ਆ, ਹੁਣ ਰੂਸ ਤੇ ਰੋਕ ਲਗਾਈ ਗਈ ਆ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰਸ਼ੀਆ, ਰੂਸ ਦੀ ਕੈਪੀਟਲ ਆ ਮਾਸਕੋ, ਕਰੰਸੀ ਆ ਰਸ਼ੀਅਨ ਰੂਬਲ ਤੇ ਇੱਥੋਂ ਦੇ ਪ੍ਰੈਜ਼ੀਡੈਂਟ ਆ, ਹਾਂਜੀ, ਰੂਸ ਦੇ ਪ੍ਰੈਜ਼ੀਡੈਂਟ ਕੌਣ ਨੇ? ਵਲਾਦੀਮੀਰ ਪੁਤਿਨ। ਭਾਰਤ ਨੇ ਰੂਸ ਤੋਂ ਐਸ ਚਾਰ ਸੌ ਮਿਜ਼ਾਈਲ ਸਕੁਐਡਰਨ ਖਰੀਦੇ। ਰੂਸ ਨੇ super powerful nuclear powered missile ਸੱਤ ਬਣਾਈ। ਰੂਸ ਦੋ ਹਜ਼ਾਰ ਚੌਵੀ ਵਿੱਚ ਆਪਣੇ ਰੱਖਿਆ ਖਰਚ ਵਿੱਚ ਸੱਤਰ ਪਰਸੈਂਟ ਵਾਧਾ ਕਰੇਗਾ ਤੇ ਰੂਸ ਇਸਲਾਮਿਕ ਬੈਂਕਿੰਗ ਸ਼ੁਰੂ ਕਰੇਗਾ। ਰੂਸ ਦਾ ਲੂਨਾ ਪੱਚੀ ਪੁਲਾੜ ਯਾਨ ਚੰਦਰਮਾ ਨਾਲ ਟਕਰਾ ਕੇ ਕ੍ਰੈਸ਼ ਹੋ ਗਿਆ ਤੇ ਰੂਸ ਨੇ ਲਿੰਗ ਤਬਦੀਲੀ ਅਤੇ ਟਰਾਂਸਜੈਂਡਰ ਵਿਆਹ ਤੇ ਪਾਬੰਦੀ ਲਗਾਈ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤ ਸਰਕਾਰ ਕਦੋਂ ਤੱਕ ਪਰਮਾਣੂ ਊਰਜਾ ਸਮਰੱਥਾ ਨੂੰ ਸੱਤ ਹਜ਼ਾਰ ਚਾਰ ਸੌ ਅੱਸੀ ਮੈਗਾਵਾਟ ਤੋਂ ਵਧਾ ਕੇ ਬਾਈ ਹਜ਼ਾਰ ਚਾਰ ਸੌ ਅੱਸੀ ਮੈਗਾਵਾਟ ਕਰੇਗੀ? ਹਾਂਜੀ, ਭਾਰਤ ਸਰਕਾਰ, ਇੰਡੀਅਨ ਗਵਰਨਮੈਂਟ ਦੋ ਹਜ਼ਾਰ ਬੱਤੀ ਤੱਕ ਸੱਤ ਹਜ਼ਾਰ ਚਾਰ ਸੌ ਅੱਸੀ ਮੈਗਾਵਾਟ ਤੋਂ ਪਰਮਾਣੂ ਊਰਜਾ ਨੂੰ ਵਧਾ ਕੇ ਬਾਈ ਹਜ਼ਾਰ ਚਾਰ ਸੌ ਅੱਸੀ ਮੈਗਾਵਾਟ ਕਰੇਗੀ। Option number C is the right answer, ਦੋ ਹਜ਼ਾਰ ਬੱਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਵਿਸ਼ਵ ਬਾਸਕਟਬਾਲ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਵਰਲਡ ਬਾਸਕਟਬਾਲ ਡੇ ਇਹ ਹਰੇਕ ਸਾਲ ਇੱਕੀ ਦਸੰਬਰ ਨੂੰ ਮਨਾਇਆ ਜਾਂਦਾ। Option B is the right answer. ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ ਕਿਉਂਕਿ ਡਾਕਟਰ ਜੇਮਸ ਦੁਆਰਾ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਵਿਸ਼ਵ ਬਾਸਕਟਬਾਲ ਦਿਵਸ ਆ ਜਿਹੜਾ ਜਾਂ ਬਾਸਕਟਬਾਲ ਦੀ ਸ਼ੁਰੂਆਤ ਕੀਤੀ ਗਈ ਸੀ। ਠੀਕ ਹੈ, ਇਸ ਕਰਕੇ ਇਹ ਦਿਵਸ ਇੱਕੀ ਦਸੰਬਰ ਨੂੰ ਮਨਾਇਆ ਜਾਂਦਾ ਵਾ। ਤੇ ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ, ਇੱਕ ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ ਅਤੇ ਬੀ ਐਸ ਐਫ ਦਾ ਸਥਾਪਨਾ ਦਿਵਸ ਮਨਾਇਆ ਗਿਆ। ਦੋ ਦਸੰਬਰ ਨੂੰ ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਮਨਾਇਆ ਗਿਆ, ਰਾਸ਼ਟਰੀ ਪ੍ਰਦੂਸ਼ਣ ਨਿਯੰਤਰਣ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਗੁਲਾਮੀ ਖਾਤਮਾ ਦਿਵਸ ਮਨਾਇਆ ਗਿਆ। ਤਿੰਨ ਦਸੰਬਰ ਨੂੰ ਵਿਸ਼ਵ ਅਪੰਗਤਾ ਦਿਵਸ ਮਨਾਇਆ ਗਿਆ। ਚਾਰ ਦਸੰਬਰ ਨੂੰ ਭਾਰਤੀ ਜਲ ਸੈਨਾ ਦਿਵਸ ਮਨਾਇਆ ਗਿਆ। ਪੰਜ ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ ਮਨਾਇਆ ਗਿਆ, ਰਾਸ਼ਟਰੀ ਵਲੰਟੀਅਰ ਦਿਵਸ ਮਨਾਇਆ ਗਿਆ। ਛੇ ਦਸੰਬਰ ਨੂੰ ਮਹਾ ਪਰਿਨਿਰਵਾਣ ਦਿਵਸ ਮਨਾਇਆ ਗਿਆ। ਸੱਤ ਦਸੰਬਰ ਨੂੰ ਹਥਿਆਰਬੰਦ ਸੈਨਾ ਝੰਡਾ ਦਿਵਸ ਮਨਾਇਆ ਗਿਆ। ਅੰਤਰਰਾਸ਼ਟਰੀ ਸ਼ਹਿਰੀ ਹਵਾਬਾਜ਼ੀ ਦਿਵਸ ਮਨਾਇਆ ਗਿਆ। ਅੱਠ ਦਸੰਬਰ ਨੂੰ ਬੋਧੀ ਦਿਵਸ ਮਨਾਇਆ ਗਿਆ। ਨੌਂ ਦਸੰਬਰ ਨੂੰ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮਨਾਇਆ ਗਿਆ। ਦਸ ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਮਨਾਇਆ ਗਿਆ। ਗਿਆਰਾਂ ਦਸੰਬਰ ਨੂੰ ਅੰਤਰਰਾਸ਼ਟਰੀ ਪਹਾੜ ਦਿਵਸ ਮਨਾਇਆ ਗਿਆ ਅਤੇ ਯੂਨੀਸੇਫ ਦਿਵਸ ਮਨਾਇਆ ਗਿਆ। ਬਾਰਾਂ ਦਸੰਬਰ ਨੂੰ ਯੂਨੀਵਰਸਲ ਹੈਲਥ ਕਵਰੇਜ ਦਿਵਸ ਮਨਾਇਆ ਗਿਆ। ਚੌਦਾਂ ਦਸੰਬਰ ਨੂੰ ਰਾਸ਼ਟਰੀ ਊਰਜਾ ਸੰਭਾਲ ਦਿਵਸ ਮਨਾਇਆ ਗਿਆ। ਸੋਲਾਂ ਦਸੰਬਰ ਨੂੰ ਵਿਜੇ ਦਿਵਸ ਮਨਾਇਆ ਗਿਆ। ਅਠਾਰਾਂ ਦਸੰਬਰ ਨੂੰ ਘੱਟ ਗਿਣਤੀ ਅਧਿਕਾਰ ਦਿਵਸ, ਅੰਤਰਰਾਸ਼ਟਰੀ ਪ੍ਰਵਾਸੀ ਦਿਵਸ ਮਨਾਇਆ ਗਿਆ। ਉੱਨੀ ਦਸੰਬਰ ਨੂੰ ਗੋਆ ਮੁਕਤੀ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਕਿਸ ਹਾਂਜੀ ਕਿਸ ਰਾਜ ਦੀ ਪੁਲਿਸ ਨੇ ਆਪਣਾ WhatsApp channel ਸ਼ੁਰੂ ਕੀਤਾ ਹੈ? ਹਾਂਜੀ, ਤੁਸੀਂ ਦੇਖਿਆ ਹੋਣਾ WhatsApp ਤੇ ਇੱਕ WhatsApp ਤੇ ਇੱਕ ਫੀਚਰ ਆਈ ਹੈ ਨਵੀਂ WhatsApp channel ਦੀ, ਜਿਹਦੇ ਤੇ ਜਿਹਦੇ ਨਾਲ ਹਰੇਕ ਕੋਈ ਆਪਣਾ ਉਹਦੇ ਤੇ ਚੈਨਲ ਕ੍ਰੀਏਟ ਕਰ ਸਕਦਾ ਵਾ। ਜਿਵੇਂ YouTube ਤੇ ਇੱਕ ਚੈਨਲ ਆ, ਉਸੇ ਤਰ੍ਹਾਂ WhatsApp ਤੇ ਵੀ ਚੈਨਲ ਕ੍ਰੀਏਟ ਹੋ ਸਕਦੇ ਆ, ਤਾਂ ਜੋ ਹਰੇਕ ਨੋਟੀਫਿਕੇਸ਼ਨ ਆ ਜਿਹੜੀ ਉਸ ਤੇ ਮਿਲਦੀ ਰਹੇ ਤੁਹਾਨੂੰ YouTube channel ਤੇ, WhatsApp channel ਦੇ ਥਰੂ, ਕਿਉਂਕਿ WhatsApp ਤਾਂ ਅਸੀਂ ਸਾਰੇ ਰੋਜ਼ ਚਲਾਉਂਦੇ ਆ ਨਾ। ਸੇਮ ਉਸੇ ਤਰ੍ਹਾਂ ਉੱਤਰ ਪ੍ਰਦੇਸ਼ ਦੀ ਪੁਲਿਸ ਨੇ ਆਪਣਾ ਖੁਦ ਦਾ WhatsApp channel ਬਣਾਇਆ। ਪੁਲਿਸ ਨੇ ਤਾਂ ਬਣਾਇਆ ਹੀ ਬਣਾਇਆ, ਪੂਰੇ ਉੱਤਰ ਪ੍ਰਦੇਸ਼ ਰਾਜ ਦਾ ਵੀ ਬਣਾਇਆ ਤੇ ਸਾਰੇ ਉੱਤਰ ਪ੍ਰਦੇਸ਼ ਦੇ ਸਾਰੇ ਜ਼ਿਲ੍ਹਿਆਂ ਦਾ ਵੀ WhatsApp channel ਬਣਿਆ ਵਾ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਆਪਸ਼ਨ ਨੰਬਰ ਬੀ ਇੱਥੇ ਰਾਈਟ ਆਨਸਰ ਹੈ, ਉੱਤਰ ਪ੍ਰਦੇਸ਼। ਹੁਣ ਉੱਤਰ ਪ੍ਰਦੇਸ਼ ਦੀ ਗੱਲ ਹੋ ਰਹੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੀ ਕੈਪੀਟਲ ਆ ਲਖਨਊ। ਲਖਨਊ ਗੋਮਤੀ ਨਦੀ ਦੇ ਕਿਨਾਰੇ ਸਥਿਤ ਆ। ਇੱਥੋਂ ਦੇ ਚੀਫ ਮਿਨਿਸਟਰ ਯੋਗੀ ਆਦਿੱਤਿਆਨਾਥ ਅਤੇ ਗਵਰਨਰ ਆ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਸਰਕਾਰ ਨੇ ਸਤਵੰਜਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਖੋਲ੍ਹਣ ਨੂੰ ਮਨਜ਼ੂਰੀ ਦਿੱਤੀ ਹੈ। ਉੱਤਰ ਪ੍ਰਦੇਸ਼ ਸਰਕਾਰ ਨੇ ਭਾਰਤ ਦੇ ਪਹਿਲੇ ਟੈਲੀਕਾਮ ਸੈਂਟਰ ਆਫ ਐਕਸੀਲੈਂਸ ਦੀ ਘੋਸ਼ਣਾ ਵੀ ਕੀਤੀ ਹੈ। ਉੱਤਰ ਪ੍ਰਦੇਸ਼ ਦੀ ਸੀ ਐਸ ਜੇ ਐਮ ਯੂਨੀਵਰਸਿਟੀ ਨੇ ਐਨ ਏ ਏ ਸੀ ਦੁਆਰਾ A ਪਲੱਸ ਗ੍ਰੇਡਿੰਗ ਪ੍ਰਾਪਤ ਕੀਤੀ। ਤੇ ਉੱਤਰ ਪ੍ਰਦੇਸ਼ ਸਰਕਾਰ ਨੇ ਆਂਗਨਵਾੜੀ ਕੇਂਦਰਾਂ ਵਿੱਚ ਗਰਮ ਪਕਾਇਆ ਭੋਜਨ ਯੋਜਨਾ ਸ਼ੁਰੂ ਕੀਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਅੰਤਰਰਾਸ਼ਟਰੀ ਗੀਤਾ ਮਹਾਉਤਸਵ ਕਿੱਥੇ ਸ਼ੁਰੂ ਹੋਇਆ ਹੈ? ਹਾਂਜੀ, ਅੰਤਰਰਾਸ਼ਟਰੀ ਗੀਤਾ ਮਹਾਉਤਸਵ ਹਰਿਆਣਾ ਦੇ ਕੁਰੂਕਸ਼ੇਤਰ ਦੇ ਵਿੱਚ ਸ਼ੁਰੂ ਹੋਇਆ। Option B is the right answer. Next question, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਨਿਮੋਨੀਆ ਦਾ ਮੁਕਾਬਲਾ ਕਰਨ ਲਈ ਸਾਂਸ ਮੁਹਿੰਮ ਸ਼ੁਰੂ ਕੀਤੀ? ਹਾਂਜੀ, ਨਿਮੋਨੀਆ ਦਾ ਮੁਕਾਬਲਾ ਕਰਨ ਲਈ ਸਾਂਸ ਮੁਹਿੰਮ ਸ਼ੁਰੂ ਕੀਤੀ ਹੈ ਜੀ ਮਣੀਪੁਰ ਦੀ ਗਵਰਨਮੈਂਟ ਨੇ। Option number A is the right answer. ਕਿਹਨੇ ਸ਼ੁਰੂ ਕੀਤੀ ਆ? ਮਣੀਪੁਰ ਦੀ ਗਵਰਨਮੈਂਟ ਨੇ। ਸੋ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਮਣੀਪੁਰ ਦੀ ਗਵਰਨਮੈਂਟ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਣੀਪੁਰ। ਹਾਂਜੀ, ਮਣੀਪੁਰ ਦੀ ਕੈਪੀਟਲ ਆ ਇੰਫਾਲ, ਚੀਫ ਮਿਨਿਸਟਰ ਆ ਐਨ ਬੀਰਨ ਸਿੰਘ। ਤੇ ਗ੍ਰਹਿ ਮੰਤਰਾਲੇ ਦੁਆਰਾ ਨੌ ਮੀਤੀ ਕੱਟੜਪੰਥੀ ਸੰਗਠਨਾਂ ਨੂੰ ਗੈਰ ਕਾਨੂੰਨੀ ਘੋਸ਼ਿਤ ਕੀਤਾ ਗਿਆ। ਮਣੀਪੁਰ ਵਿੱਚ ਸਾਲਾਨਾ ਤਿਉਹਾਰ ਮੇਰਾ ਹੋਚੋਂਬਾ ਮਨਾਇਆ ਗਿਆ। ਜਸਟਿਸ ਸਿਧਾਰਥ ਮਿਰਦੁਲ ਮਣੀਪੁਰ ਹਾਈ ਕੋਰਟ ਦੇ ਚੀਫ ਜਸਟਿਸ ਬਣੇ। ਮਣੀਪੁਰ ਦੇ ਵਿੱਚ ਖੋਂਗਯੋਮ ਦਿਵਸ ਮਨਾਇਆ ਗਿਆ। ਮਣੀਪੁਰ ਦੇ ਮੁੱਖ ਮੰਤਰੀ ਨੇ ਹੁਣ ਥਦਾਓ ਸੱਭਿਆਚਾਰਕ ਉਤਸਵ ਦਾ ਉਦਘਾਟਨ ਕੀਤਾ। ਮਣੀਪੁਰ ਦੇ ਵਿੱਚ ਪੰਜ ਰੋਜ਼ਾ ਜਸੰਗ ਉਤਸਵ ਮਨਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਦੇਸ਼ ਭਰ ਦੇ ਕਿੰਨੇ ਉੱਘੇ ਕਲਾਕਾਰ ਵਿਕਸਿਤ ਭਾਰਤ ਦੇ ਰਾਜਦੂਤ ਬਣੇ ਹਨ? ਹਾਂਜੀ, ਦੇਸ਼ ਭਾਰਤ ਦੇਸ਼ ਭਰ ਦੇ, ਦੇਖੋ ਉੱਘੇ, ਵਿਕਸਿਤ ਭਾਰਤ ਦਾ ਕੀ ਮਤਲਬ ਆ? ਭਾਰਤ ਨੂੰ ਹੋਰ ਵਿਕਸਿਤ ਕਰਨ ਦੇ ਲਈ ਟੋਟਲ ਵੀਹ ਕਲਾਕਾਰਾਂ ਨੂੰ ਭਾਰਤ ਦੇ ਰਾਜਦੂਤ ਚੁਣਿਆ ਗਿਆ। Option C is the right answer. Next question, ਹਾਲ ਹੀ ਵਿੱਚ ਭਾਰਤੀ ਕੁਸ਼ਤੀ ਫੈਡਰੇਸ਼ਨ ਦਾ ਪ੍ਰਧਾਨ ਕਿਸ ਨੂੰ ਚੁਣਿਆ ਗਿਆ? ਹਾਂਜੀ, ਭਾਰਤੀ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ ਚੁਣੇ ਗਏ ਆ ਸੰਜੇ ਸਿੰਘ। Option C is the right answer. ਇਹਨਾਂ ਤੋਂ ਪਹਿਲਾਂ ਬ੍ਰਿਜ ਭੂਸ਼ਣ ਸਿੰਘ ਭਾਰਤੀ ਕੁਸ਼ਤੀ ਫੈਡਰੇਸ਼ਨ ਦੇ ਪ੍ਰਧਾਨ ਸੀਗੇ, ਪਰ ਇਹਨਾਂ ਤੇ ਕੁਝ ਆਰੋਪ ਲੱਗੇ ਤੇ ਹੁਣ ਇਹਨਾਂ ਦੀ ਹੀ ਪਾਰਟੀ ਦੇ ਸੰਜੇ ਸਿੰਘ ਚੁਣੇ ਗਏ ਆ। ਨੈਕਸਟ, ਰਾਸ਼ਟਰਪਤੀ ਦੁਆਰਾ ਹਾਲ ਹੀ ਵਿੱਚ ਸਾਲ ਦੇ ਸਭ ਤੋਂ ਊਰਜਾ ਕੁਸ਼ਲ ਉਪਕਰਨ ਲਈ ਪੁਰਸਕਾਰ ਕਿਸ ਨੂੰ ਦਿੱਤਾ ਗਿਆ? ਹਾਂਜੀ, ਰਾਸ਼ਟਰਪਤੀ ਦ੍ਰੌਪਦੀ ਮੁਰਮੂ ਦੁਆਰਾ ਸਾਲ ਦੇ ਸਭ ਤੋਂ ਊਰਜਾ ਕੁਸ਼ਲ ਉਪਕਰਨ ਲਈ ਪੁਰਸਕਾਰ ਦਿੱਤਾ ਗਿਆ ਵਾ ਕ੍ਰੋਮਪਟਨ ਨੂੰ। Option number B is the right answer. Next question, ਹਾਲ ਹੀ ਵਿੱਚ ਵਿੱਤੀ ਸਾਲ ਤੇਈ ਦੇ ਜੀਡੀਪੀ ਵਿੱਚ, ਹਾਂਜੀ, ਵਿੱਤੀ ਸਾਲ ਦੋ ਹਜ਼ਾਰ ਤੇਈ ਦੀ ਗੱਲ ਹੋ ਰਹੀ ਹੈ, ਮਤਲਬ ਹੁਣ ਜਿਹੜਾ ਸਾਲ ਚੱਲ ਰਿਹਾ ਵਾ, ਹਾਲ ਹੀ ਵਿੱਚ ਵਿੱਤੀ ਸਾਲ ਦੋ ਹਜ਼ਾਰ ਤੇਈ ਦੇ ਜੀਡੀਪੀ ਵਿੱਚ ਖੇਤੀਬਾੜੀ ਦਾ ਹਿੱਸਾ ਕਿੰਨੇ ਪ੍ਰਤੀਸ਼ਤ ਘਟਿਆ ਹੈ? ਹਾਂਜੀ, ਵਿੱਤੀ ਸਾਲ ਦੋ ਹਜ਼ਾਰ ਤੇਈ ਦੇ ਜੀਡੀਪੀ ਦੇ ਵਿੱਚ ਖੇਤੀਬਾੜੀ ਦਾ ਜਿਹੜਾ ਹਿੱਸਾ ਘਟਿਆ ਵਾ, ਉਹ ਪੰਦਰਾਂ ਪਰਸੈਂਟ ਘਟਿਆ। Option C is the right answer. Next question, ਕਿਸ ਨੂੰ ਹਾਲ ਹੀ ਵਿੱਚ N H S R C L ਯਾਨੀ ਕਿ National High Speed Rail Corporation ਦਾ ਡਾਇਰੈਕਟਰ ਚੁਣਿਆ ਗਿਆ? ਹਾਂਜੀ, National High Speed Rail Corporation ਦੇ ਡਾਇਰੈਕਟਰ ਚੁਣੇ ਗਏ ਆ ਪ੍ਰਮੋਦ ਸ਼ਰਮਾ। Option number C is the right answer. Next question, ਕਿਸ ਬੈਂਕ ਨੇ ਹਾਲ ਹੀ ਵਿੱਚ ਬੁਨਿਆਦੀ ਢਾਂਚਾ ਬਾਂਡ ਇਸ਼ੂ ਰਾਹੀਂ ਸੱਤ ਹਜ਼ਾਰ ਚਾਰ ਸੌ ਪੱਚੀ ਕਰੋੜ ਰੁਪਏ ਇਕੱਠੇ ਕੀਤੇ? ਹਾਂਜੀ, ਰੀਸੈਂਟਲੀ H D F C bank ਨੇ ਬੁਨਿਆਦੀ ਢਾਂਚਾ ਬਾਂਡ ਇਸ਼ੂ ਰਾਹੀਂ ਸੱਤ ਹਜ਼ਾਰ ਚਾਰ ਸੌ ਪੱਚੀ ਕਰੋੜ ਰੁਪਏ ਇਕੱਠੇ ਕੀਤੇ। Option number B is the right answer, H D F C। ਹੁਣ H D F C bank ਨੇ ਇਕੱਠੇ ਕੀਤੇ ਆ। ਇਸ ਦੀ ਸਥਾਪਨਾ ਉੱਨੀ ਸੌ ਚੁਰਾਨਵੇਂ ਚ ਹੋਈ। ਇਸ ਦਾ ਹੈੱਡਕੁਆਰਟਰ ਮੁੰਬਈ ਦੇ ਵਿੱਚ ਆ ਤੇ ਐਟ ਪ੍ਰੈਜ਼ੈਂਟ ਇਸ ਦੇ C E O ਆ ਸਸੀਧਰ ਜਗਦੀਸ਼ਨ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.